ਰਾਵੀ ਦਰਿਆ ਵਿੱਚ ਆਏ ਹੜ੍ਹ ਤੋਂ ਬਾਅਦ ਜਿਹੜੀਆਂ ਨਹਿਰਾਂ ਨੇ ਉਹ ਵੀ ਆਪਣੇ ਉਫ਼ਾਨ 'ਤੇ ਚੱਲ ਰਹੀਆਂ। ਇਹ ਜਿਹੜੀ ਲਾਹੌਰ ਬ੍ਰਾਂਚ ਨਹਿਰ ਹੈ, ਪਿੰਡ ਬੱਲੜਵਾਲ ਤੋਂ ਚੱਲਦੀ ਹੈ ਤੇ ਪਿੰਡ ਸਾਰੰਗੜੇ ਦੇ ਵਿੱਚ ਇਹਦੀ ਜਿਹੜੀ ਟੇਲ ਹੈ, ਇਹਦਾ ਜਿਹੜਾ ਕਿਨਾਰਾ ਹੈ ਉਹ ਟੁੱਟ ਗਿਆ, ਜਿਸ ਨਾਲ ਕਰੀਬ 4 ਪਿੰਡਾਂ ਦੀ ਜਿਹੜੀ ਝੋਨੇ ਦੀ ਫਸਲ ਆ ਉਹ ਬਰਬਾਦ ਹੋ ਚੁੱਕੀ ਆ। ਗੱਲ ਕਰਦੇ ਹਾਂ ਇੱਥੇ ਜਿਹੜੇ ਲੋਕ ਇਸ ਨਹਿਰ ਨੂੰ ਜੋੜਨ ਦਾ ਕੰਮ ਕਰ ਰਹੇ, ਟੁੱਟੀ ਹੋਈ ਨੂੰ ਬੰਨ੍ਹਣ ਦਾ ਕੰਮ ਕਰ ਰਹੇ ਆ। ਭਾਜੀ, ਕਿੰਨਾ ਕੁ ਨੁਕਸਾਨ ਹੋ ਰਿਹਾ ਜੀ?
ਨੁਕਸਾਨ ਸਰ ਬਹੁਤ ਜ਼ਿਆਦਾ, ਕਾਫੀ ਨੁਕਸਾਨ ਹੈ। ਚੌਂ ਪੰਜ ਪਿੰਡ ਨੇ ਇੱਥੇ, ਪਿੰਡ ਬਰੜਵਾਲ, ਆਬਾਦੀਆਂ ਚਾਰ ਪੈਂਦੀਆਂ ਨੇ, ਚਾਰ ਪੰਚਾਇਤਾਂ ਨੇ।
ਅੱਛਾ।
ਦੇਖ ਹੀ ਲਓ ਤੁਹਾਡੇ ਸਾਹਮਣੇ, ਪਾਣੀ ਦਾ ਵਹਾਅ ਜ਼ਿਆਦਾ, ਪਾਣੀ ਬਹੁਤ ਜ਼ਿਆਦਾ, ਕੰਟਰੋਲ ਨਹੀਂ ਹੋ ਰਿਹਾ ਜੀ। ਹਾਂਜੀ।
ਕਦੋਂ ਦਾ ਟੁੱਟਾ ਹੈ?
ਇਹ ਘੱਟ ਤੋਂ ਘੱਟ ਵੀ 7 ਵਜੇ ਦਾ, 6-7 ਵਜੇ ਦਾ ਟਾਈਮ ਸੀ। ਹਾਂਜੀ, ਸਰਕਾਰੀ ਆਏ ਸੀ ਐਮਐਲਏ ਸਾਹਿਬ ਮੌਜੂਦਾ ਜਿਹੜੇ ਆ ਕੁਲਦੀਪ ਸਿੰਘ ਧਾਰੀਵਾਲ ਜੀ।
ਅੱਛਾ, ਕੋਈ ਆਇਆ ਹੁਣ ਤੱਕ ਸਰਕਾਰੀ ਅਧਿਕਾਰੀ ਕੋਈ? ਅੱਛਾ।
ਹਾਂਜੀ, ਉਹ ਵੇਖ ਕੇ ਗਏ, ਜਾਇਜ਼ਾ ਲੈ ਕੇ ਗਏ, ਬਾਕੀ ਉਹ ਕਹਿ ਗਏ ਨੇ ਵੀ ਜੋ ਜਿਹੜੀ ਚੀਜ਼ ਦੀ ਮਟੀਰੀਅਲ ਦੀ ਲੋੜ ਹੈ ਅਸੀਂ ਦਿੰਦੇ ਹਾਂ, ਤੁਸੀਂ ਇਹ ਕੰਮ ਬੰਦ ਕਰੋ। ਮੰਨ ਲਓ
ਤੇ ਕਿੰਨੇ ਕੁ ਖੇਤ ਜਿਹੜੇ, ਕਿੰਨੇ ਕੁ ਏਕੜ ਜਿਹੜੀ ਜ਼ਮੀਨ ਆ ਉਹ ਖਰਾਬ ਹੋ ਗਈ? ਕੀ ਕੀ ਫਸਲ ਬੀਜੀ ਇਸ ਦੇ ਵਿੱਚ?
ਇਹਦੇ 'ਚ ਜੀ ਘੱਟ ਤੋਂ ਘੱਟ 700-800 ਵਿੱਘਾ ਜ਼ਮੀਨ ਹੈ ਕਿੱਲਾ।
ਹੂੰ
ਬਾਕੀ ਹਜੇ ਪਾਣੀ ਚੱਲ ਤੋਂ ਚੱਲ ਕਾਫੀ, ਜੇ ਨਾ ਕੰਟਰੋਲ ਹੋਇਆ ਤਾਂ ਬਹੁਤ ਜ਼ਿਆਦਾ ਨੁਕਸਾਨ ਹੋ ਜਾਣਾ।
ਹੂੰ ਹੂੰ ਕੀ ਕੁਝ ਬੀਜਦਾ, ਫਸਲ ਕਿਹੜੀ ਕਿਹੜੀ ਬੀਜੀ ਤੁਸੀਂ?
ਹਾਂਜੀ, ਬਸ ਜੀ ਝੋਨੇ ਦੀ ਜੀਰੀ ਦਾ ਹੀ ਕੰਮ ਹੈ ਜੀ ਸਰ।
ਅੱਛਾ, ਹੋਰ?
ਹਾਂ, ਕੁਝ ਸਬਜ਼ੀਆਂ ਦਾ ਕੰਮ ਹੈ ਜੀ।
ਅੱਛਾ, ਹੁਣ ਬਚੇਗੀ ਉਹਨਾਂ ਵਿੱਚ ਫਸਲ ਕੋਈ?
ਹਾਂਜੀ, ਮੂਲੀ ਵਗੈਰਾ ਜੀ। ਮੇਰੇ ਹਿਸਾਬ ਨਾਲ ਚਾਂਸ ਨਹੀਂ ਹੈ ਜੀ ਸਰ, 100% ਚਾਂਸ ਨਹੀਂ ਹੈ।
ਅੱਛਾ, ਤੇ ਕੀ ਮੰਗ ਕੀ ਕਰਦੇ ਆਪਾਂ ਸਰਕਾਰ ਕੋਲੋਂ?
ਮੰਗ ਇਹੋ ਕਰਦੇ ਹਾਂ ਕਿ ਜਿਹੜਾ ਪਾਣੀ ਦਾ ਵਹਾਅ ਥੋੜ੍ਹਾ ਕੰਟਰੋਲ ਕੀਤਾ ਜਾਵੇ ਪਿੱਛੋਂ, ਫਿਰ ਥੋੜ੍ਹਾ ਸਾਡਾ ਬਚਾਅ ਹੋ ਸਕਦਾ, ਪਾਣੀ ਜ਼ਿਆਦਾ ਤੇਜ਼ ਹੈ।
ਹੂੰ ਹੂੰ ਬਿਲਕੁਲ, ਤੁਸੀਂ ਦੇਖ ਸਕਦੇ ਹੋ ਵੀ ਲੋਕ ਜਿਹੜੇ ਨੇ ਆਪਣੀ ਪੂਰੀ ਕੋਸ਼ਿਸ਼ ਕਰ ਰਹੇ ਨੇ ਵੀ ਇਸ ਜਿਹੜਾ ਪਾੜ ਪੈ ਚੁੱਕਾ ਇਹਨੂੰ ਰੋਕਿਆ ਜਾ ਸਕੇ, ਜੋ ਟੁੱਟ ਚੁੱਕੀ ਕਿਨਾਰਾ ਨੂੰ ਬੰਨਿਆ ਜਾ ਸਕੇ। ਗੱਲ ਕਰਦੇ ਹਾਂ ਹੋਰਨਾਂ ਵੀ ਲੋਕਾਂ ਨਾਲ। ਭਾਜੀ, ਕਿੰਨਾ ਕੁ ਨੁਕਸਾਨ ਹੋ ਰਿਹਾ? ਆ ਸਰਪੰਚ ਸਾਹਿਬ, ਤੁਸੀਂ ਦੱਸੋ ਕਿੰਨਾ ਕੁ ਨੁਕਸਾਨ ਹੋ ਰਿਹਾ?
ਨੁਕਸਾਨ ਸਰ ਕਾਫੀ ਹੋ ਗਿਆ, ਕਾਫੀ ਲਾਗੇ ਜਿੰਨੇ ਪਿੰਡ ਨੇ ਸਾਰਿਆਂ ਨੂੰ ਮਾਰ ਵੱਜ ਗਈ।
ਅੱਛਾ ਜੀ। ਅੱਛਾ।
ਇਹ ਪਹਿਲਾਂ ਅੱਜ ਤੋਂ 10-15 ਸਾਲ ਪਹਿਲਾਂ ਇਦਾਂ ਹੋਇਆ ਸੀ। ਉਸ ਤੋਂ ਬਾਅਦ ਚਲੋ ਨਹਿਰ ਵੱਜੀ, ਨਹਿਰ ਉਹ ਜ਼ਿਆਦਾ ਵਹਾਅ ਕਰਕੇ ਨਹਿਰ ਟੁੱਟ ਗਈ ਹੈ।
ਹੂੰ ਹੂੰ
ਮੰਤਰੀ ਸਾਹਿਬ ਆਏ, ਮੰਤਰੀ ਸਾਹਿਬ ਨੇ ਐਸਡੀਓ ਨੂੰ ਭੇਜਿਆ ਵਾ, ਲੱਗੇ ਕਰੇਟ ਬੰਨ ਕੇ ਦੇਣ।
ਹੂੰ
ਚਲੋ ਸ਼ਾਮ ਤੱਕ ਕਹਿੰਦੇ ਤੁਹਾਡਾ ਮਸਲਾ ਆਪਾਂ ਹੱਲ ਕਰ ਦਿੰਦੇ ਹਾਂ।
ਤੇ ਉਹਨੇ ਚਿਰ ਤੱਕ ਜਿਹੜੀ ਫਸਲ ਦਾ ਨੁਕਸਾਨ ਹੋਏਗਾ ਕਿ ਬਚਾਅ ਹੋਏਗਾ ਕੋਈ?
ਸਰ ਕੁਛ ਇਹ ਕਹਿ ਨਹੀਂ ਸਕਦੇ, ਜੇ ਪਾਣੀ ਦਾ ਪਿੱਛੋਂ ਵਹਾਅ ਘਟ ਜਾਊਗਾ ਤੇ ਫਿਰ ਬਚ ਜੂਗੀ, ਜੇ ਇਦਾਂ ਹੀ ਵਹਾਅ ਇੱਕ ਦੋ ਦਿਨ ਤੱਕ ਚੱਲਦਾ ਰਿਹਾ ਫਿਰ ਸਰ ਕੋਈ ਕੁਝ ਨਹੀਂ ਕਹਿ ਸਕਦਾ।
ਹੂੰ ਕਿੰਨੀ ਕੁ ਫਸਲ ਤੁਹਾਡੀ ਬਰਬਾਦ ਹੋ ਜਾਏਗੀ, ਕਿੰਨੇ ਕੁ ਏਕੜ ਹੈਗੀ ਹੈ?
ਸਰ ਜਿੰਨੀ ਹੈਗੀ ਬਾਰਡਰ ਏਰੀਆ ਜਿੰਨਾ ਲੱਗਾ ਲੱਗਦਾ ਨਾ, ਉਹ ਸਾਰੀ ਸਰ ਖਰਾਬ ਹੋ ਗਈ।
ਹੂੰ ਕਿੰਨੇ ਪਿੰਡ ਨੇ ਇਹਦੇ ਵਿੱਚ?
ਤਕਰੀਬਨ ਸੇ ਤੇ ਪਿੰਡ ਆ ਜਾਂਦੇ ਨੇ ਕੋਈ 14-15 ਸਰ ਪਿੰਡ ਆ ਜਾਂਦੇ ਨੇ। ਹਾਂਜੀ ਸਰ, ਬਿਲਕੁਲ ਸਰ।
ਅੱਛਾ, ਉਹਨਾਂ ਸਾਰਿਆਂ ਦੀ ਫਸਲ ਬਰਬਾਦ ਹੋ ਜਾਏਗੀ।
ਬਾਕੀ ਮੰਤਰੀ ਸਾਹਿਬ ਨੇ ਵਿਸ਼ਵਾਸ ਦਵਾਇਆ, ਕਹਿੰਦੇ ਨੇ ਕਿ ਆਪਾਂ ਕਰਕੇ ਜਾਵਾਂਗੇ ਤੁਹਾਡਾ। ਐਸਡੀਓ ਸਾਹਿਬ ਵੀ ਆਏ ਨੇ ਸਾਹਮਣੇ, ਐਸਡੀਓ ਸਾਹਿਬ ਵੀ ਖੜੇ ਨੇ ਡਰੇਨ ਵਿਭਾਗ ਦੇ, ਤੇ ਉਹ ਵੀ ਕਹਿੰਦੇ ਨੇ ਕਿ ਸਾਡੇ ਨਾਲ ਤੁਸੀਂ ਉਹ ਲੱਗੇ ਨੇ ਕਰੇੜਾਂ ਬੰਨ੍ਹ ਕੇ ਦੇਣ। ਚਲੋ ਜੇ ਸ਼ਾਮ ਤੱਕ ਮਸਲਾ ਹੱਲ ਹੋ ਜਾਊਗਾ ਤੇ ਫਿਰ ਫਸਲਾਂ ਸਾਰੀਆਂ ਬਚ ਜਾਣਗੀਆਂ।
ਤੇ ਕੀ ਮੰਗ ਵੀ ਕਰਦੇ ਸਰਕਾਰ ਕੋਲੋਂ ਮੁਆਵਜ਼ਾ ਕੋਈ ਕਿਸਾਨਾਂ ਵਾਸਤੇ?
ਹਾਂਜੀ ਸਰ, ਬਿਲਕੁਲ ਬਿਲਕੁਲ ਸਰ, ਮੁਆਵਜ਼ੇ ਤੁਹਾਨੂੰ ਪਤਾ ਸਰ ਨੁਕਸਾਨ ਸਰ ਜਿੰਨਾ ਦਾ ਹੋਇਆ ਉਹਨਾਂ ਮੁਆਵਜ਼ੇ ਦੀ ਲੋੜ ਹੈਗੀ।
ਇਹ ਜਿਹੜੀ ਫਸਲ ਡੁੱਬ ਜਾਏਗੀ ਉਹ ਬਚੇਗੀ ਹੁਣ?
ਸਰ ਜੇ ਤੇ ਇੱਕ ਦੋ ਦਿਨ ਤੱਕ ਪਾਣੀ ਚੱਲਿਆ ਫਿਰ ਤੇ ਬਚ ਜਾਊਗੀ, ਜੇ ਜਾ ਕੇ ਪਾਣੀ ਚੱਲਿਆ ਤੇ ਫਿਰ ਸਰ ਉਹਦੇ ਮੁੱਢ ਖਰਾਬ ਹੋ ਸਕਦਾ।
ਹੂੰ।
ਨੁਕਸਾਨ ਤਾਂ ਇੱਧਰ ਆਪਣੇ ਪਿੰਡਾਂ 'ਚ ਪਾਣੀ ਗਿਆ ਜੀ, ਦੋ ਤਿੰਨ ਪਿੰਡ ਹੈਗੇ ਇੱਥੇ, ਬੱਲੜਵਾਲ ਹੋ ਗਿਆ, ਇੱਕ ਦੋ ਪਿੰਡ ਹੋਰ ਹੈਗੇ ਆ। ਤੇ ਚਲੋ ਇੱਕ ਵਾਰੀ ਅਸੀਂ ਟੈਂਪਰੇਰੀ ਇਹਨੂੰ ਮਤਲਬ ਕੀਤਾ, ਪਲੱਗ ਕੀਤਾ ਹੈਗਾ, ਪਰ ਪਾਣੀ ਪਿੱਛੋਂ ਰਾਵੀ ਦਰਿਆ ਦਾ ਜਿਹੜਾ ਬੰਨ੍ਹ ਟੁੱਟਿਆ, ਲੈਫਟ ਬੰਨ੍ਹ, ਉਹ ਟੁੱਟਣ ਕਰਕੇ ਇਹ ਨਹਿਰ 'ਚ ਪਾਣੀ, ਰਾਵੀ ਦਰਿਆ ਦਾ ਪਾਣੀ ਆ ਰਿਹਾ ਓਵਰਫਲੋ ਹੋ ਕੇ ਨਾ ਨਹਿਰ ਦੇ ਵਿੱਚ ਪੈ ਰਿਹਾ ਜੀ, ਉੱਪਰ ਦੀ ਓਵਰਫਲੋ ਹੋ ਕੇ ਪੈ ਰਿਹਾ। ਪਿੱਛੋਂ ਇਹ ਨਹਿਰ ਹਾਲਾਂਕਿ ਬੰਦ ਹੈ, ਪਿੱਛੋਂ ਇਹਦੇ ਰੈਗੂਲੇਸ਼ਨ ਤੋਂ ਇਹ ਬੰਦ ਹੈ, ਪਰ ਅਨਕੰਟਰੋਲਡ ਪਾਣੀ ਇੱਥੇ ਪਹੁੰਚਣ ਕਰਕੇ, ਓਵਰਫਲੋ ਕਰਕੇ ਤੇ ਇਹ ਨਹਿਰ ਟੁੱਟੀ ਹੈ ਜੀ।
ਕੀ ਪ੍ਰਬੰਧ ਕੀ ਕੀਤੇ ਜਾ ਰਹੇ ਹੁਣ?
ਪ੍ਰਬੰਧ ਇੱਕ ਵਾਰੀ ਤਾਂ ਇੱਥੇ JCB ਇੱਕ ਹੈਗੀ ਹੈ ਜੀ ਆਲਰੇਡੀ ਸਾਡੀ, ਤੇ ਇੱਕ ਹੋਰ ਬੁਲਾ ਲਈ ਅਸੀਂ। ਪੋਕਲੇਨ ਇੱਥੇ ਪੋਸੀਬਲ ਨਹੀਂ ਹੈਗੀ ਪਰਲੇ ਪਾਸੇ ਜਾਣਾ, ਕਿਉਂਕਿ ਉਹ ਰੱਦ ਪਰੜਾ ਉਧਰ ਮਸ਼ੀਨਾਂ ਖੁੱਭਦੀਆਂ ਜੀ। ਤੇ ਬਾਕੀ ਲੇਬਰ ਲਾ ਕੇ ਗੱਟੇ ਗੁੱਟੇ ਇੱਥੇ ਸਾਰਾ ਇੰਤਜ਼ਾਮ ਕੀਤਾ ਹੋਇਆ ਸਾਡਾ, ਤੇ ਲੇਬਰ ਨਾਲ ਅਸੀਂ ਪਲੱਗ ਕਰਨ ਦੀ ਇਹਨੂੰ ਕੋਸ਼ਿਸ਼ ਕਰ ਰਹੇ ਹਾਂ ਜੀ।
ਕਦੋਂ ਤੱਕ ਕੰਟਰੋਲ ਹੋਣ ਦੀ ਉਮੀਦ ਕੀਤੀ ਜਾ ਰਹੀ?
ਸ਼ਾਮ ਤੱਕ ਉਮੀਦ ਹੈਗੀ ਹੈ ਵੀ ਇਸ ਨੂੰ ਕਰ ਲਾਂਗੇ ਜੀ। ਐਕਚੁਅਲੀ ਪਾਣੀ ਪਿੱਛੋਂ ਜ਼ਿਆਦਾ ਆਉਣ ਕਰਕੇ ਪ੍ਰੋਬਲਮ ਹੈ, ਪਾਣੀ ਬੰਦ ਨਹੀਂ ਹੋ ਸਕਦਾ ਜਿਹੜਾ ਪਿੱਛੋਂ ਆ ਰਿਹਾ ਨਾ, ਤੇ ਇੰਨੇ ਪਾਣੀ 'ਚ ਪੋਸੀਬਿਲਿਟੀ ਬਹੁਤ ਘੱਟ ਹੁੰਦੀ ਹੈ, ਪਰ ਫਿਰ ਵੀ ਟਰਾਈ ਕਰਦੇ ਹਾਂ ਅਸੀਂ ਸ਼ਾਮ ਤੱਕ ਜੇ ਸਾਡੇ
ਬੰਦ ਹੋਏਗਾ ਜਾਂ ਕਿੰਨੇ ਕੁ ਏਕੜ ਤੁਹਾਡੇ ਲੱਗਦਾ ਫਸਲ ਖਰਾਬ ਹੋਏਗੀ?
ਇੱਧਰ ਕਾਫੀ ਏਰੀਆ ਹੈ, ਨੀਚੇ ਜਾ ਕੇ ਇੱਧਰ ਪਾਣੀ ਅੱਗੇ ਜਾਣਾ ਜੀ, ਜਿੱਥੋਂ ਤੱਕ ਜਾਣਾ ਪਾਣੀ ਨੁਕਸਾਨ ਹੀ ਕਰਨਾ ਹੈ ਕਾਫੀ।
ਕਿੰਨੇ ਕੁ ਪਿੰਡ ਪੈਂਦੇ ਅਗਲੇ ਪਾਸੇ?
ਆਈਡੀਆ ਨਹੀਂ ਕੋਈ, ਕਾਫੀ ਇੱਧਰ ਹੈਗੇ ਜੀ ਪਿੰਡ। ਹਾਂਜੀ,
ਤੇ ਕੀ ਰਿਪੋਰਟ ਬਣਾ ਕੇ ਭੇਜ ਰਹੇ ਤੁਸੀਂ ਹੁਣ ਤੱਕ?
ਦੇਖਦੇ ਹਾਂ ਜੀ, ਇੱਕ ਵਾਰੀ ਅਸੀਂ ਐਨਾਲਾਈਜ਼ ਕਰ ਲਿਆ, ਹੁਣ ਇਹਦੀ ਉੱਪਰ ਰਿਪੋਰਟ ਕਰਦੇ ਹਾਂ ਇੱਕ ਵਾਰੀ ਲਾ ਕੇ ਲੇਬਰ, ਤੇ ਆਪਣੇ ਆਪਣੇ ਲੈਵਲ 'ਤੇ ਅਸੀਂ ਕਰ ਰਹੇ ਹਾਂ, ਇੱਕ ਵਾਰੀ ਕਰ ਰਹੇ ਹਾਂ ਟਰਾਈ ਜੀ। ਹਾਂਜੀ,
ਤੇ ਵਜ੍ਹਾ ਪਤਾ ਕੋਈ ਕਿਉਂ ਟੁੱਟੀ ਹੈ ਨਹਿਰ ਤੋਂ?
ਵਜ੍ਹਾ ਇਹੀ ਰਾਵੀ ਦਰਿਆ 'ਚ ਪਾਣੀ ਜ਼ਿਆਦਾ ਆਉਣ ਕਰਕੇ ਪਾਣੀ ਇਹ ਓਵਰਫਲੋ ਹੈ ਜੀ।
ਇੱਥੇ ਕਿਉਂ ਟੁੱਟੀ ਆ ਕੇ?
ਇਹ ਸਾਰੇ ਕਿਤੋਂ ਅੱਗੋਂ ਵੀ ਤੁਸੀਂ ਦੇਖੋਗੇ ਕਾਫੀ ਜਗ੍ਹਾ ਤੋਂ ਓਵਰਫਲੋ ਹੋਈ ਹੈ। ਇੱਥੇ ਹੋ ਸਕਦਾ ਰੱਦ ਪਰੜਾ ਥੋੜ੍ਹਾ ਘੱਟ ਹੋਵੇ, ਉਧਰ ਪਰੜੇ ਦੀ ਜਿਹੜੀ ਸਟਰੈਂਥ ਆ ਉਹ ਘੱਟ ਹੋਵੇ, ਉਹ ਮੌਕੇ 'ਤੇ ਘੱਟ ਜਾਂਦੀ, ਬਾਰਿਸ਼ ਪੈਣ ਨਾਲ ਕਮਜ਼ੋਰ ਹੋ ਜਾਂਦਾ ਥੋੜ੍ਹਾ। ਉੱਪਰੋਂ ਦੀ ਜਦੋਂ ਪਾਣੀ ਇੱਕ ਵਾਰੀ ਲੰਘ ਗਿਆ ਫਿਰ ਉਹ ਮਿੱਟੀ ਖੁਰ ਜਾਂਦੀ ਹੈ, ਜਦੋਂ ਮਿੱਟੀ ਖੁਰ ਗਈ ਫਿਰ ਨਾਲ ਉਹਦੇ ਕੁਛ ਨਹੀਂ ਰਹਿੰਦਾ, ਫਿਰ ਉਹ ਟੁੱਟ ਜਾਂਦੀ ਹੈ।
ਕਿਸਾਨਾਂ ਦਾ ਕਹਿਣਾ ਵੀ ਉਹਨਾਂ ਦੀ ਕਰੀਬ ਪੰਜ ਪਿੰਡਾਂ ਦੀ ਜਿਹੜੀ ਫਸਲ ਹੈ ਉਹ ਬਰਬਾਦ ਹੋ ਚੁੱਕੀ, ਸੈਂਕੜੇ ਏਕੜ ਜਿਹੜੀ ਫਸਲ ਹੈ ਉਹ ਬਰਬਾਦ ਹੋ ਚੁੱਕੀ ਹੈ ਇਹ ਬੰਨ੍ਹ ਟੁੱਟਣ ਕਾਰਨ। ਤੇ ਸਰਕਾਰ ਵੱਲੋਂ ਪ੍ਰਬੰਧ ਵੀ ਕੀਤੇ ਜਾ ਰਹੇ ਨੇ, ਪਰ ਜਿੰਨਾ ਚਿਰ ਤੱਕ ਇਹ ਵੱਜਦੀ ਨਹੀਂ ਓਨਾ ਚਿਰ ਤੱਕ ਇਹ ਨੁਕਸਾਨ ਇਹਨਾਂ ਦਾ ਹੋਰ ਵੱਧਦਾ ਜਾਏਗਾ। Varinder Sharma, PTC news, Ajnala.